ਸੁੰਦਰ ਸੁੰਦਰ ਰੱਖਣ ਬਾਣੇ, ਬਣਦੇ ਅਕਸਰ ਬਹੁਤ ਸਿਆਣੇ। ਮੂੰਹ ਦੇ ਮਿੱਠੇ ਦਿਲ ਵਿੱਚ ਸਾੜਾ, ਹਰ ਪਲ ਸੋਚਣ ਮਾੜਾ ਹੀ ਮਾੜਾ। ਵਿੱਚ ਹੰਕਾਰ ਦੇ ਕਿਸੇ ਦੀ ਗੱਲ ਨੂੰ ਸਮਝਣ ਜੋ ਮਜ਼ਾਕ, ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਆਪਣੀ ਗੱਲ ਨੂੰ ਮੁੱਖ ਨੇ ਰੱਖਦੇ, ਆਪਣੀ ਗੱਲ ਨੂੰ ਮੁੱਖ ਨੇ ਰੱਖਦੇ, ਫਾਇਦਾ ਤਾਂ ਹੀ ਚੁੱਪ ਦਾ ਚੱਕਦੇ। ਆਪਣੇ ਕੰਮ ਨੂੰ ਕੰਮ ਨੇ ਕਹਿੰਦੇ, ਦੂਜੇ ਦੇ ਕੰਮ ਨੂੰ ਭੰਡਦੇ ਰਹਿੰਦੇ। ਬਾਹਲੀ ਅੱਤ ਵਾਲੇ ਬੰਦੇ ਨੂੰ ਸੁੱਟਦਾ ਰੱਬ ਪਟਾਕ, ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਲੰਡੇ ਨੂੰ ਲੁੱਚਾ ਸੌ ਕੋਹ ਤੋਂ ਮਿਲਦਾ, ਭੇਤ ਨਾ ਦਈਏ ਕਿਸੇ ਨੂੰ ਦਿਲ ਦਾ। ਬਣਦੇ ਜਿਹੜੇ ਬੰਦੇ ਨਾਮੀ, ਅੱਜ ਕੱਲ੍ਹ ਉਹ ਨੇ ਲੋਕ ਹਰਾਮੀ। ਆਪਣੇ ਸੀਨੀਅਰ ਦੇ ਉਹ ਅੱਗੇ ਬਣ ਕੇ ਰਹਿਣ ਜਵਾਕ, ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਵੇਖਣ ਨੂੰ ਹਰ ਕੋਈ ਚੰਗਾ ਲੱਗਦਾ, ਦੇਖਣ ਨੂੰ ਹਰ ਕੋਈ ਚੰਗਾ ਲੱਗਦਾ, ਪਰ ਸੋਹਣਾ ਸੋਹਣੇ ਕੰਮ ਨਾ ਲੱਗਦਾ। ਦੇਖਣ ਨੂੰ ਹਰ ਕੋਈ ਚੰਗਾ ਲੱਗਦਾ, ਪਰ ਸੋਹਣਾ ਸੋਹਣੇ ਕੰਮ ਨਾ ਲੱਗਦਾ। ਮਨ ਵਿੱਚ ਰੱਖੀ ਫਿਰੇ ਭੁਲੇਖਾ, ਦੇਣਾ ਪਊ ਕਰਮਾਂ ਦਾ ਲੇਖਾ। ਉਹ ਗੋਸਲਾ ਤੂੰ ਨਹੀਂ ਸੋਹਣਾ ਲੱਗਦਾ, ਗੋਸਲਾ ਤੂੰ ਸੋਹਣਾ ਨਹੀਂ ਲੱਗਦਾ, ਓਏ ਗੋਸਲਾ ਤੂੰ ਸੋਹਣਾ ਨਹੀਂ ਲੱਗਦਾ, ਭਾਵੇਂ ਪਾ ਲਈ ਸੋਹਣੀ ਪੋਸ਼ਾਕ। ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਚਿੱਤਰ ਗੁਪਤ ਜੇ ਬੰਦੇ ਇੱਥੇ ਬਣਦੇ ਬਹੁਤ ਚਲਾਕ। ਜੇਕਰ ਗੱਲ ਸਮਝ ਆਈ ਤਾਂ ਜ਼ਰੂਰ ਸ਼ੇਅਰ ਕਰਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਦਿਓ। ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। Thank you.